ਕਰੀਦਾ ਵੀ ਆ। ਰੋਣਾ ਤੇ ਗੁੱਸਾ ਉਦੋਂ ਆਉਂਦਾ ਵਾ ਵੀ ਅਸੀਂ ਤਾਂ ਲੋਕਾਂ ਤੇ ਹੋ ਰਹੇ ਜ਼ੁਲਮਾਂ ਖਾਤਰ ਲੜਨਾ ਸੀ, ਤੇ ਪਰ ਅਸੀਂ ਆਪਦੇ ਤੇ ਹੋ ਰਹੇ ਜ਼ੁਲਮਾਂ ਖਾਤਰ ਹੀ ਲੜ ਰਹੇ ਹਾਂ ਤੇ ਲੜ ਵੀ ਆਪਦਿਆਂ ਨਾਲ ਹੀ ਰਹੇ ਹਾਂ। ਆਪਾਂ ਬਹੁਤਾ ਨਹੀਂ ਵਿਸਥਾਰ ਦੇ ਵਿੱਚ ਜਾਣਾ, ਅੰਕੜੇ ਬਹੁਤ ਨੇ, ਪਰ ਫਿਰ ਵੀ ਸਾਰੇ ਭਲੀ ਭਾਂਤ ਜਾਣਦੇ ਨੇ। ਆਪਾਂ ਇਸ ਮਹੀਨੇ ਦੇ ਤਿੰਨ ਕੁ ਕੇਸਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਪਹਿਲਾ ਕੇਸ ਚਰਨ ਘਾਟ ਵਾਲੇ ਸਾਧ ਦਾ। ਗੁਰਦੁਆਰਾ ਸਾਹਿਬ ਅੰਦਰ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਿੱਖਾਂ ਦੇ ਗੁਰੂ, ਅੰਮ੍ਰਿਤਧਾਰੀ ਸਾਧ ਬੈਠਾ ਅੰਦਰ। ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਲਾਤਕਾਰ ਹੋ ਗਿਆ, ਸਿੱਖਾਂ ਦੀ ਬੱਚੀ ਦਾ ਹੋਇਆ, ਸਿੱਖਾਂ ਵੱਲੋਂ ਕੀਤਾ ਗਿਆ ਤੇ ਸਿੱਖਾਂ ਦੇ ਹੀ ਜਥੇਦਾਰ ਚੁੱਪ ਨੇ। ਕਿਵੇਂ ਨਾ ਰੋਈਏ? ਅੰਮ੍ਰਿਤਸਰ ਸਾਹਿਬ ਦੇ ਵਿੱਚ ਸਿੱਖਾਂ ਦੀ ਬੱਚੀ ਸਕੂਲੋਂ ਪੜ੍ਹ ਕੇ ਆ ਰਹੀ ਸੀ ਤੇ ਸਿੱਖਾਂ ਦੇ ਹੀ ਨੌਜਵਾਨਾਂ ਨੂੰ ਰਾਹ 'ਚ ਰੋਕ ਕੇ ਉਹਦੇ ਨਾਲ ਘਿਨਾਉਣੀ ਹਰਕਤ ਕੀਤੀ, ਆਪਦਾ ਗੁਪਤ ਅੰਗ ਉਹਦੇ ਮੂੰਹ 'ਚ ਪਾ ਦਿੱਤਾ। ਕਿਵੇਂ ਨਾ ਰੋਈਏ? 4 ਦਿਨ ਪਹਿਲਾਂ ਜਿੱਥੋਂ ਲਹਿਰ ਚੱਲੀ ਸੀ ਭਿੰਡਰਾਂ ਵਾਲਿਆਂ ਸੰਤਾਂ ਦੀ, ਉਸ ਪਿੰਡ ਭਿੰਡਰਾਂ ਕਲਾਂ ਦੇ ਵਿੱਚ ਸਿੱਖਾਂ ਦੀ ਬੱਚੀ 7 ਸਾਲ ਦੀ, ਉਹ ਸ਼ਾਮ ਨੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ 5:41 ਮਿੰਟ ਤੇ ਮੱਥਾ ਟੇਕ ਕੇ ਨਿਕਲਦੀ ਆ। ਅੰਮ੍ਰਿਤਧਾਰੀ ਸਿੱਖਾਂ ਦਾ ਹੀ ਬੱਚਾ ਉਹਦੇ ਨਾਲ ਘਿਨਾਉਣੀ ਹਰਕਤ ਕਰਦਾ। ਕਿਵੇਂ ਨਾ ਰੋਈਏ? ਕਿਹਦੇ ਨਾਲ ਲੜੀਏ? ਇਸ ਦੁਨੀਆ ਦੇ ਵਿੱਚ ਬਥੇਰੀਆਂ ਜੰਗਾਂ ਯੁੱਧ ਹੋਏ ਆ, ਪਰ ਜੇ ਹੁਣ ਕਿਤੇ ਜੰਗ ਯੁੱਧ